ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨੀ Farm 77 ਤੋਂ। ਅੱਜ ਗੱਲ ਕਰਾਂਗੇ ਜੀ ਆਪਾਂ ਪਿਆਜ਼ ਬਾਰੇ। ਪਿਆਜ਼ ਦੇ ਰੇਟ ਇਸ ਵਾਰੀ ਵੱਧ ਰਹੇ ਨੇ। ਨਵੰਬਰ ਮਹੀਨੇ ਦੇ ਵਿੱਚ ਜਾ ਕੇ ਸ਼ਾਇਦ ਹੋਰ ਵੱਧ ਜਾਣ। ਪਿਆਜ਼ ਨੂੰ ਲੈ ਕੇ ਕਈ ਸਵਾਲ ਵੀ ਆ ਰਹੇ ਸੀ ਵੀ ਕਦੋਂ ਇਹਦੀ ਪਨੀਰੀ ਮਿਲੇਗੀ, ਕੋਈ ਗੰਢੀ ਵਗੈਰਾ ਛੋਟੀ ਇਹਦੀ ਮਿਲ ਜਾਵੇ ਤਾਂ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ 8ਵੇਂ ਮਹੀਨੇ ਦੇ ਵਿੱਚ ਤੁਸੀਂ ਪਿਆਜ਼ ਦੀ ਸਾਡੇ ਤੋਂ ਗੱਠੀ ਵੀ ਲਿਜਾ ਸਕਦੇ ਹੋ ਅਤੇ ਪਨੀਰੀ ਵੀ ਲਿਜਾ ਸਕਦੇ ਹੋ। ਇਹ ਪਿਆਜ਼ ਦੀ ਗੱਠੀ 8ਵੇਂ ਮਹੀਨੇ ਦੇ ਵਿੱਚ ਲੱਗਣੀ ਸਟਾਰਟ ਹੋ ਜਾਵੇਗੀ ਅਤੇ ਪਨੀਰੀ ਵੀ 8ਵੇਂ ਦੀ 15 ਜਾਂ 20 ਤਰੀਕ ਤੋਂ ਮਿਲਣੀ ਸਟਾਰਟ ਹੋ ਜਾਵੇਗੀ। ਅਗਰ ਆਪਾਂ ਅਗਸਤ ਮਹੀਨੇ ਦੇ ਵਿੱਚ ਪਿਆਜ਼ ਦੀ ਗੱਠੀ ਲਗਾਉਂਦੇ ਹਾਂ ਤਾਂ ਇਹ 60 ਤੋਂ 70 ਦਿਨਾਂ ਦੇ ਵਿੱਚ ਪਿਆਜ਼ ਬਣ ਜਾਵੇਗਾ। ਅਗਰ ਪਨੀਰੀ ਲਗਾਉਂਦੇ ਹਾਂ ਤਾਂ 90 ਦਿਨਾਂ ਦੇ ਵਿੱਚ ਪਿਆਜ਼ ਪਟਾਈ ਯੋਗ ਹੋ ਜਾਵੇਗਾ। ਇਸ ਨੂੰ ਵੱਡੇ ਕਿਸਾਨ ਵੀ ਲਗਾ ਸਕਦੇ ਹਨ ਅਤੇ ਜਿਨ੍ਹਾਂ ਨੇ ਘਰ ਦੇ ਲਈ ਲਗਾਉਣਾ ਹੈ, ਉਹ ਵੀ ਲਗਾ ਸਕਦੇ ਹਨ। ਮੰਡੀ ਦੇ ਵਿੱਚ ਉਦੋਂ ਵਧੀਆ ਰੇਟ ਮਿਲ ਜਾਂਦੇ ਨੇ। ਦੀਵਾਲੀ ਦੇ ਲਾਗੇ ਛਾਗੇ ਵਧੀਆ ਪਿਆਜ਼ ਦਾ ਰੇਟ ਹੋ ਜਾਂਦਾ ਕਈ ਵਾਰੀ, ਕਈ ਵਾਰੀ ਠੀਕ ਠਾਕ ਵੀ ਰਹਿ ਜਾਂਦਾ ਹੈ। ਪਰ ਇਸ ਵਾਰੀ ਚਾਂਸ ਨੇ, ਪੱਕਾ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ ਵੀ ਰੇਟ ਵਧੀਆ ਰਹਿਣ ਦੇ ਆਸਾਰ ਹੈਗੇ ਨੇ ਇਸ ਵਾਰੀ। ਸੋ ਜਿਹੜੇ ਕਿਸਾਨ ਮੰਡੀ ਵਿੱਚ ਵੇਚਣ ਦੇ ਲਈ ਪਿਆਜ਼ ਦੀ ਪਨੀਰੀ ਲਗਾਉਣ ਜਾ ਰਹੇ ਨੇ ਜਾਂ ਪਿਆਜ਼ ਦੀ ਗੰਢੀ, ਛੋਟੀ ਗੰਢੀ ਲਗਾਉਣ ਜਾ ਰਹੇ ਨੇ, ਤਾਂ ਉਹਨਾਂ ਨੂੰ ਇੱਕ ਉਮੀਦ ਬਣੀ ਹੋਈ ਹੈ ਵੀ ਪਿਆਜ਼ ਦੇ ਰੇਟ ਨਵੰਬਰ ਦੇ ਵਿੱਚ ਵਧੀਆ ਮਿਲ ਜਾਣਗੇ ਔਰ ਆਸ ਵੀ ਹੈਗੀ ਆ। ਬਾਕੀ ਪੱਕਾ ਕਿਸੇ ਨੂੰ ਕੋਈ ਪਤਾ ਨਹੀਂ ਮੰਡੀ ਦਾ ਕਦੋਂ ਕੀ ਹੋ ਜਾਂਦਾ ਹੈ। ਇਹ ਪਿਆਜ਼ ਕੱਚਾ ਪਿਆਜ਼ ਹੈ, ਪਕਾਵਾਂ ਪਿਆਜ਼ ਨਹੀਂ ਹੈਗਾ। ਅਗਰ ਘਰੇ ਰੱਖਣਾ ਹੈਗਾ ਤਾਂ ਘਰੇ ਰਹਿ ਜਾਂਦਾ ਇਹ ਪਿਆਜ਼, ਚਾਹੇ ਗੰਢੀ ਤੋਂ ਤੁਸੀਂ ਪੈਦਾ ਕਰ ਲਓ, ਚਾਹੇ ਪਿਆਜ਼ ਦੀ ਪਨੀਰੀ ਲਗਾ ਕੇ ਪੈਦਾ ਕਰ ਲਓ, ਪਰ ਇਹਦੀ ਭੂਖ ਨਹੀਂ ਕੱਟਣੀ ਹੈਗੀ। ਅਗਰ ਇਹਦੀ ਭੂਖ ਕੱਟਾਂਗੇ ਆਪਾਂ ਪਟਾਈ ਤੋਂ ਬਾਅਦ ਤਾਂ ਇਹ ਜੰਮਣਾ ਸਟਾਰਟ ਕਰ ਦੇਵੇਗਾ। ਅਗਰ ਭੂਖ ਨਹੀਂ ਕੱਟਾਂਗੇ, ਭੂਖਾਂ ਸਮੇਤ ਰੱਖਾਂਗੇ, ਤਾਂ ਇਹ 3 ਤੋਂ 4 ਮਹੀਨੇ ਘਰੇ ਆਰਾਮ ਨਾਲ ਪਿਆ ਰਹਿੰਦਾ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਇਹਨੂੰ। ਛਿੱਦਾ ਕਰਕੇ ਤੁਸੀਂ ਰੱਖ ਦੇਵੋ, ਵਧੀਆ ਕੋਈ ਪੱਖਾ ਹੈਗਾ ਉੱਪਰ ਛੱਡ ਦੇਵੋ ਜਾਂ ਐਂ ਵੀ ਚੱਲ ਜੂਗਾ। ਵਧੀਆ ਵਰਾਇਟੀ ਆ ਪਿਆਜ਼ ਦੀ, ਤੁਸੀਂ ਲਗਾ ਸਕਦੇ ਹੋ। ਜਿਵੇਂ ਅੱਗੇ ਪਿਆਜ਼ ਖਤਮ ਹੋਊਗਾ, ਇਹ ਪੂਰਤੀ ਕਰ ਦੇਵੇਗਾ ਸਾਰੀ।